ਉਹ ਬਹੁਤ ਜਿਹਾ ਟਾਈਮ ਨਹੀਂ ਲੱਗਿਆ ਥੋੜਾ ਟ੍ਰਾਂਸਪੋਰਟ ਆਉਣੇ ਆਉਣੇ ਆ ਉਹਦੇ ਦੀ ਮੜਾ ਹੀ ਜਾਂਦੇ ਪੱਛੀ ਅਬ ਵੀ ਆ ਰਹੇ ਆ ਜੀ ਐ ਇੰਨਾ ਵੀਰੇ ਹਾਲ ਪੜਾ ਹੋ ਗਿਆ ਮੈਂ ਦੇਖਿਆ ਉਹਦੇ ਨਾਮ ਡਾਕਟਰ ਮਨਦੀਪ ਜੀ ਸਰ ਦੋ ਪੇਸ਼ੈਂਟ ਆ ਜੀ ਗੋਲੀ ਗਾਣ ਚ ਕਿੰਨੇ ਪੇਸ਼ੈਂਟ ਜੀ ਸਰ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੇ ਸਰ ਇਹ 8:30 ਦੇ ਕਰੀਬ ਆਇਆ ਰਾਤ ਨੂੰ ਕਿੰਨੇ ਜਿਹੜਾ ਨਾਮ ਦਾ ਸਰ ਦੋਨਾਂ ਦਾ ਪਿੰਡ ਮਾਨਕੀ ਕਿੰਨੀ ਕਿੰਨੀ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ ਉਹਦੇ ਵੀ ਇੱਕ ਗੋਲੀ ਲੱਗੀ ਐ ਬੰਦੌਣ ਕੰਡੀਸ਼ਨ ਨਹੀਂ ਸਮਾਂ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਹੈ ਇਸ ਲਈ ਆਪਾਂ ਪੀਜੀ ਚੰਡੀਗੜ੍ਹ ਰੈਫਰ ਕਰਤਾ ਪੁਲਿਸ ਨੂੰ ਦੱਸਦਾ ਕਰਤੀ ਸਰ ਹਾਂਜੀ ਪੀਆਈ ਸੈਂਡ ਕਰਤੀ ਆਪਾਂ ਸਰ ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਮੈਨੂੰ ਪਤਾ ਨਹੀਂ ਇਥੇ ਮੈਡੀਕਲ ਦੇ ਕੋਈ ਬੈਠੇ ਸੀ ਇਹ ਬੰਦੇ ਆਇਆ ਨੇ ਗੋਲੀ ਮਾਰੀ ਬਤਾ ਇੰਨੇ ਪਗੜੇ ਕੰਮ ਤੇ ਡਿਊਟੀ ਦੇਖਦਾ ਸੀ ਉੱਠ ਗਿਆ ਗੋਲੀ ਕਿਹਦੇ ਮਾਰੀ ਗੋਲੀ ਬਾਈ ਮੁੰਡੇ ਦੇ ਵਿਚ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦੇ ਨਾਂ ਪੁੱਛਿਆ ਉਹਨੇ ਵੀ ਧਰਮੇਨ ਮੈਨਣਾ ਸੀ ਉਹ ਉੱਠ ਕੇ ਭੱਜ ਗਿਆ ਮੁੰਡਾ ਜਿੱਤਾਂ ਦਾ ਕਿਹੜੇ ਪਿੰਡ ਦਾ ਮਾਨਕੀ ਦੇ ਜੀ ਉਹ ਵੀ ਥੋੜਾ ਮੁੰਡਾ ਮੇਰਾ ਬੁੜੇ ਮਾਨਕੀ ਦੇ ਜੀ ਇਹ ਬਣ ਕੇ ਤੋ ਆਣਾ ਹਾਂਜੀ ਕਿੰਨੀ ਕੁ ਉਮਰ ਮੁੰਡੇ ਦੀ ਉਹ ਮੁੰਡੇ ਮੁੰਡੇ ਜੀ ਸਾਡੀ ਇਹ 22 ਸਾਲ ਦੀ ਉਹ ਆ ਕਿੰਨੇ ਕ ਵਜੇ ਘਟਣਾ ਹੈ ਬਾਹਰ ਉੱਤਰ ਗਿਆ ਅੱਧਾ ਘਟ ਪਾਸ ਹੋ ਗਿਆ ਜੀ ਉਦੋਂ ਅਸੂਲ ਲੈ ਆਸਰ ਹਾਂਜੀ ਅਸੂਲ ਲੈ ਇਥੋਂ ਦੇ ਬੱਤੀ ਭੇਜਤਾ ਮਾਝਾ ਡਿਊਟੀ ਦਾ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਨਾ ਕਿੰਨੇ ਬੰਦੇ ਮੈਨੂੰ ਇਹ ਪਤਾ ਹੀ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਜੀ ਕਹਦੇ ਆਏ ਨਹੀਂ ਆਏ ਮੁੰਡਾ ਥੋੜਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਪੂਟਰ ਰੋਂਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਘਰੇ ਰਹਿਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਜੀ ਨਾ ਬਿਲਕੁਲ ਨਹੀਂ ਕਦੇ ਕਿਸੇ ਦਾ ਕੋਈ ਸ਼ੱਕ ਕੋਈ ਸ਼ੱਕ ਨਹੀਂ ਆਪਾਂ ਨੇ ਕਹੀਏ ਫਲਤਾ ਕੁਛ ਹੀ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ਕਾ ਨਹੀਂ ਕੋਈ ਦੂਰ ਵੀ ਠੀਕ ਹੈ ਜੇ ਉਦੋਂ ਵੀ ਗੋਲੇ ਬੱਜੀ ਜਾਣ ਉਹਦੀ ਮਰਦੀ ਕਹਿੰਦੇ ਹੁਣ ਉਹਦੀ ਨੂੰ ਨਿਕਲਦਾ ਨਹੀਂ ਕੋ ਉਹ ਕਰੋ ਫਿਰ ਨਾ ਹੱਸਦਾ ਆ ਉਹ ਵੀ ਪਤਾ ਕਿੱਥੇ ਆਉਂਦਾ ਉਹਨੇ ਆੜੀ ਨੇ ਉਹ ਨਹੀਂ ਵੈਸੇ ਆੜੀ ਉਹਦੀ ਕੋਈ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਬੱਜੀ ਆੜੀ ਨੇ ਕਿਵੇਂ ਵੈਸੇ ਉਹ ਕਹੂੰ ਇਕੱਠੇ ਜਣਾ ਉਹ ਕੋਲਦਾ ਜਿੱਕ ਦਿਨ ਵਾਲਾ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ ਉਹਦੀ ਗੋਲੀ ਕਿਸੇ ਨੂੰ ਲੱਗ ਰਹੀ ਹੈ ਉਹਦੀ ਤਾਂ ਵਸੇਦੀਆਂ ਨੇ ਜੀ ਆਪਾਂ ਇਹ ਕਹੀ ਹੈ ਅੱਛਾ ਕੀ ਚਾਹੁੰਦੇ ਕੀ ਹੋ ਜੀ ਬਾਕੀ ਉਹ ਦੇਖੋ ਕੀ ਕਾਰਵਾਈ ਹੁੰਦੀ ਆ ਕਾਰਵਾਈ ਜਾਣਨਾ ਹਾਂਜੀ ਅੱਜ ਰਾਤ ਸਭਾ ਨੋਮੇ ਦੇ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਔਰ ਸਰਮੂ ਤੇ ਲਬਪ੍ਰੀਤ ਲੱਬੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁੱ ਲਈ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਤ ਨਾਲ ਫੈਰਕ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੱਦਾ ਹੈ ਉਹਦੀ ਬੱਖੀ ਚ ਗੋਲੀ ਲੱਗੀ ਤੇ ਲਵ ਧਰਮਪਾਲ ਉਸ ਤਰ੍ਹਾਂ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭਰੀ ਤੋਂ ਲੱਪੂ ਦੇ ਕੋਈ ਵੀ ਇੰਜਰਡ ਨਹੀਂ ਹੋਏ ਇਹ ਦੋ ਸ਼ਖਸ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਬਾਅਦ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਜੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ ਇਹਨੂੰ ਇਮੀਡੀਏਟਲੀ ਸੇਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸਦੇ ਲਈ ਪੀਡੀਏ ਚ ਜੇਰਲ ਆਜਾ ਕਿ ਇੱਕ ਦਿਆਲਪ ਦੇ ਦਾ ਸੰਦੀਪ ਹੈ ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾ ਬਾਸਪੁਰ ਨੂੰ ਹੈ ਇਹਨਾਂ ਦੀ ਇੱਕ ਤਾਂ ਕੋਈ ਪ੍ਰਾਣੀ ਦੁਸ਼ਮਣੀ ਚੱਲ ਰਹੀ ਹੈ ਉਹਨੇ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰਾਂਗੇ ਔਰ ਰਾਤਾਂ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕਿਰਤ ਕਰਨਾਗੇ ਫੜਾਂਗੇ ਤੇ ਇਹ ਜਿਹੜਾ ਬਹਿਤਰਾ ਹੈਗਾ ਇਹਨੂੰ ਅਸੀਂ ਸੁਝਾ ਲਾਂਗੇ